ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸਾਬੀ ਮਾਂਗੇ ਵਾਲੀਆ। ਅੱਜ ਮੌਸਮ ਬਹੁਤ ਵਧੀਆ ਵਾ, ਬਾਹਰ ਠੰਡਾ। ਤੇ ਆਹ ਦੇਖ, ਠੰਡਾ ਅੱਜ ਮੌਸਮ ਆ, ਬੱਦਲ ਹੋਇਆ ਪਿਆ ਤੇ ਅੱਜ ਧੁੱਪ ਨਹੀਂ ਆ, ਠੰਡਾ ਮੌਸਮ ਆ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, subscribe ਕਰੋ। ਅੱਜ ਮੈਂ ਦਿਖਾਉਣ ਲੱਗਾ, ਅੱਜ ਅਸੀਂ ਲਾਈ ਆ ਮਨੀ ਪਲਾਂਟ। ਆਹ ਦੇਖੋ ਸਾਡੀ ਮਨੀ ਪਲਾਂਟ, ਦੇਖੋ ਜੀ ਕਿੰਨੀ ਸੋਹਣੀ, ਹਰੇ ਹਰੇ ਪੱਤੇ ਮਨੀ ਪਲਾਂਟ। ਤੇ ਆਹ ਸਾਡਾ ਬੈਠੀ ਆ ਚੀਨਾ। ਲਓ ਜੀ, ਆਪਾਂ ਆ ਗਏ ਚੀਨਾ ਦੇ ਕੋਲ। ਚੀਨਾ ਬੈਠੀ ਆ। ਚੀਨਾ, ਕੀ ਹੋਇਆ? ਕੀ ਹੋਇਆ ਅੱਜ? ਅੱਜ ਕੀ ਹੋਇਆ?
ਬੁਖਾਰ ਚੜ੍ਹਿਆ।
ਬੁਖਾਰ ਚੜ੍ਹਿਆ ਵਾ? ਚੱਲੀਏ ਦਵਾਈ ਲੈਣ? ਚੱਲੀਏ?
ਚੱਲ।
ਚੱਲ ਚੱਲੀਏ, ਚੱਲ ਉੱਠ, ਚੱਲ ਚੱਲੀਏ। ਭਲਾ ਮੈਨੂੰ ਪਤਾ ਇਹਨੇ ਦਵਾਈ ਨਹੀਂ ਲੈਣੀ, ਇਹ ਦਵਾਈ ਨਹੀਂ ਲੈਂਦੀ ਕਦੇ ਵੀ। ਕਹਿੰਦੀ ਮੈਂ ਗੋਲੀਆਂ ਨਹੀਂ ਖਾਣੀਆਂ, ਮੈਂ ਟੀਕਾ ਲਾਉਣਾ। ਤੇ ਲੈ ਕੇ ਆਉਂਦੇ ਅੱਜ ਸ਼ਾਮਾਂ ਨੂੰ ਦਵਾਈ ਚੀਨਾ ਦੀ। ਚੱਲੀਏ ਚੀਨਾ ਸ਼ਾਮਾਂ ਨੂੰ ਦਵਾਈ ਲੈਣ? ਕਿ ਹੁਣ ਜਾਣਾ?
ਸ਼ਾਮਾਂ ਨੂੰ।
ਸ਼ਾਮਾਂ ਨੂੰ ਜਾਣਾ? ਚੱਲ ਠੀਕ ਹੈ, ਚੱਲ ਸ਼ਾਮਾਂ ਨੂੰ ਆਪਾਂ ਦਵਾਈ ਲੈਣ ਜਾਂਦੇ ਆਂ। ਤੇ ਦਵਾਈ ਲੈਣ ਗਿਆਂ ਵਲੌਗ ਬਣਾਵਾਂਗੇ ਡਾਕਟਰ ਦੀ ਦੁਕਾਨ ਤੇ ਜਾ ਕੇ, ਤੇ ਨਾਲੇ ਲਵਾਂਗੇ ਦਵਾਈ ਤੇ ਨਾਲੇ ਬਣਾਵਾਂਗੇ ਵਲੌਗ। ਤੇ ਸੁੱਤੀ ਉੱਠੀ ਆ। ਆਹ ਦੇਖ ਲਓ ਟਾਈਮ ਕਿੰਨਾ ਹੋਇਆ ਤੇ ਸੁੱਤੀ ਉੱਠੀ ਆ ਹੁਣ। ਕਿੰਨਾ ਹੋਇਆ ਟਾਈਮ ਜੀ? 12, ਹਾਂ, 12 ਵੱਜ ਗਏ ਆ। 12 ਵਜੇ ਉੱਠੀ ਹੁਣ। ਕੰਮ ਕਰਕੇ ਘਰ ਦਾ ਫੇਰ ਸੌਂ ਗਈ ਸੀ, ਕਹਿੰਦੀ ਥੱਕ ਹੋ ਗਿਆ ਅੱਜ। ਤੇ ਅੱਜ ਠੀਕ ਨਹੀਂ ਹੈ ਨਾ ਸਿਹਤ ਥੋੜ੍ਹੀ ਜਿਹੀ। ਚੱਲ, ਕੀ ਕਹੂੰਗੀ ਮੇਰੇ ਵਿਊ ਨੂੰ, ਦੇਖਣ ਵਾਲਿਆਂ ਨੂੰ ਕੀ ਕਹੂੰਗੀ? ਕਿ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, subscribe ਕਰੋ, ਕਹਿ ਦੇ। ਅੱਜ ਤੂੰ ਕਹੂੰਗੀ ਤੇ ਕਹਿ ਅੱਜ। ਨਹੀਂ, ਤੂੰ ਕਹਿ ਅੱਜ। ਤੂੰ ਕਹਿ ਦੇ ਮਾੜਾ ਤੂੰ ਕਿ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, subscribe ਕਰੋ। ਮੈਨੂੰ ਪਤਾ ਕਹਿਣਾ ਨਹੀਂ ਆਉਂਦਾ ਇਹਨੂੰ, ਕਹਿਣਾ ਨਹੀਂ ਆਉਂਦਾ ਇਦਾਂ ਕਿ subscribe ਕਰੋ, ਕਹਿੰਦੀ ਸਕ੍ਰੈਪ ਕਰੋ। ਕਹਿ ਇੱਕ ਵਾਰੀ ਤੂੰ ਕਿ subscribe ਕਰੋ। ਦੇਖਿਆ ਕਿ ਨਹੀਂ? ਕਹਿਣਾ ਨਹੀਂ ਆਉਂਦਾ, subscribe ਨਹੀਂ ਕਹਿਣਾ ਆਉਂਦਾ। ਅੱਜ ਠੀਕ ਨਹੀਂ ਹੈ ਨਾ। ਚਲੋ ਕੋਈ ਗੱਲ ਨਹੀਂ, ਸ਼ਾਮਾਂ ਨੂੰ ਲੈ ਕੇ ਆਉਂਦੇ ਦਵਾਈ। ਤੇ subscribe ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਾਨੂੰ ਗਰੀਬਾਂ ਨੂੰ ਸਪੋਰਟ ਕਰ ਦਿਓ। ਇੱਕ ਬੇਨਤੀ ਹੈ ਤੁਹਾਡੇ ਅੱਗੇ, ਜਿਹੜੇ ਮੇਰੇ ਚੈਨਲ ਨੂੰ subscribe ਕੀਤਾ ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੇ ਬਗੈਰ ਸਬਸਕ੍ਰਾਈਬਰ ਤੋਂ ਮੇਰੀ ਵੀਡੀਓ ਦੇਖਦੇ ਆ, ਪਲੀਜ਼ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰੇ ਚੈਨਲ ਨੂੰ subscribe ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇੱਕ ਪਿਆਰਾ ਸਾ ਕਮੈਂਟ ਕਰ ਦਿਓ, ਤਾਂ ਜੋ ਮੇਰਾ ਹੌਸਲਾ ਅਫਜ਼ਾਈ ਹੋ ਸਕੇ। ਤਾਂ ਚਲੋ, ਓਕੇ ਬਾਏ ਜੀ, ਟਾਟਾ, ਲਵ you ਸਾਰਿਆਂ ਨੂੰ, ਓਕੇ ਬਾਏ।